ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ, ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪ੍ਰਮਾਤਮਾ ਦੀ ਮਿਹਰ ਭਰਿਆ ਹੱਥ ਹਮੇਸ਼ਾ ਤੁਹਾਡੇ ਸਿਰਾਂ ਤੇ ਬਣਾ ਕੇ ਰੱਖੇ। ਤਾਂ ਦੋਸਤੋ, ਕਹਾਣੀ ਕਰਾਈਮ ਦੀ ਸੀਰੀਜ਼ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਹਰ ਵਾਰ ਦੀ ਤਰ੍ਹਾਂ ਬੇਨਤੀ ਹੈ ਜੀ ਸਾਡੀ ਕਿ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ PBC Punjab, YouTube ਤੇ PBC Punjabi. ਤੁਹਾਡਾ ਅਖਬਾਰ, YouTube, Facebook, Instagram ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਜਦੋਂ ਤੁਸੀਂ ਪੰਜਾਬੀ ਦੇ ਵਿੱਚ ਤੁਹਾਡਾ ਅਖਬਾਰ ਟਾਈਪ ਕਰੋਗੇ ਨਾ, ਤਾਂ YouTube, Facebook, Instagram ਤੇ ਤੁਹਾਡੇ ਸਾਹਮਣੇ ਸਾਡਾ ਪੇਜ ਆ ਜਾਊਗਾ PBC Punjabi YouTube ਤੇ। ਇੰਗਲਿਸ਼ ਦੇ ਵਿੱਚ PBC Punjab Facebook, Instagram ਤੇ। ਇਹ ਸਾਡੇ ਦੋ ਪੇਜ ਹੈ ਜੀ। ਇਹਨਾਂ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ। ਤੇ ਇੱਕ ਬੇਨਤੀ ਹੱਥ ਬੰਨ੍ਹ ਕੇ ਹੈ ਕਿ ਸਬਸਕ੍ਰਾਈਬ ਹੈ ਜਿਹੜੇ ਸਾਡੇ ਚੈਨਲ ਜ਼ਰੂਰ ਕਰੋ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ। ਤੁਹਾਡਾ ਇੱਕ ਇੱਕ ਸਬਸਕ੍ਰਾਈਬ ਹੈ ਜਿਹੜਾ ਸਾਨੂੰ ਬਹੁਤ ਵੱਡੀ ਐਨਰਜੀ ਦਿੰਦਾ ਹੈ। ਤਾਂ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਬਸਕ੍ਰਾਈਬ ਜ਼ਰੂਰ ਕਰਿਓ ਦੋਸਤੋ, ਤੇ ਇੱਕ ਬੈਲ ਆਈਕਨ ਦਾ ਬਟਨ ਜ਼ਰੂਰ ਦੱਬਿਓ। ਤਾਂ ਦੋਸਤੋ, ਅੱਜ ਕਹਾਣੀ ਕਰਾਈਮ ਦੇ ਵਿੱਚ ਅੱਜ ਜਿਹੜਾ ਐਪੀਸੋਡ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ ਹਾਂ, ਇਹ ਤੁਸੀਂ ਸ਼ਾਇਦ ਇੰਨਾ ਇੱਧਰ ਆਪਣੇ ਜ਼ਿਆਦਾ ਨਹੀਂ ਹੈਗਾ, ਕਿਉਂਕਿ ਇਹ ਕਰਨਾਟਕਾ ਸਾਈਡ ਦਾ ਇਨਸੀਡੈਂਟ ਹੈ ਜਿਹੜਾ ਤੁਹਾਡੇ ਨਾਲ ਮੈਂ ਅੱਜ ਸਾਂਝਾ ਕਰਨ ਜਾ ਰਿਹਾ ਹਾਂ। ਦੋਸਤੋ, ਕਰਨਾਟਕਾ ਦੇ ਵਿੱਚ ਨਾ ਇੱਕ ਧਰਮ ਸਥਲ ਹੈ, ਉਹਨੂੰ ਧਰਮ ਸਥਲ ਕਿਹਾ ਜਾਂਦਾ, ਮੰਜੂਨਾਥ ਮੰਦਿਰ ਹੈ। ਮੰਜੂਨਾਥ ਮੰਦਿਰ ਦੇ ਇੱਕ ਸਫਾਈ ਕਰਮਚਾਰੀ ਦੇ ਵੱਲੋਂ ਉੱਥੋਂ ਦੇ ਕਰਨਾਟਕਾ ਦੇ ਇੱਕ ਐਸਪੀ ਨੂੰ ਚਿੱਠੀ ਹੈ ਜਿਹੜੀ ਉਹ ਲਿਖੀ ਜਾਂਦੀ ਹੈ। ਉਹ ਚਿੱਠੀ ਦੇ ਵਿੱਚ ਨਾ ਉਹ ਇਕਬਾਲ ਕਰਦਾ ਕਿ ਉਹਨੇ ਆਪਦੇ ਹੱਥਾਂ ਦੇ ਨਾਲ ਸੈਂਕੜੇ ਲੜਕੀਆਂ, ਔਰਤਾਂ ਦੀਆਂ ਲਾਸ਼ਾਂ ਨੇ ਜਿਹੜੀਆਂ ਉਹ ਦਫਨ ਕੀਤੀਆਂ ਹੋਈਆਂ, ਜਿਸ ਤੋਂ ਬਾਅਦ ਇਹ ਮਾਮਲਾ ਜਿਹੜਾ ਸੁਰਖੀਆਂ ਦੇ ਵਿੱਚ ਬਣ ਜਾਂਦਾ ਹੈ ਤੇ ਦੇਸ਼ ਭਰ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਜੋ ਲਗਾਤਾਰ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਦੋਸਤੋ, ਸ਼ੁਰੂਆਤ ਕਰਦੇ ਹਾਂ ਇਸ ਖਬਰ ਦੀ ਆਪਾਂ, ਕਹਾਣੀ ਕਰਾਈਮ ਦੀ ਸ਼ੁਰੂਆਤ ਕਰਨਾ ਹੈ। ਜੁਲਾਈ 2023 ਦੇ ਤੀਜੇ ਹਫ਼ਤੇ ਦੇ ਵਿੱਚ ਨਾ ਇੱਕ ਦੋਸਤੋ ਪੱਤਰਕਾਰ ਇੱਕ ਔਰਤ ਕੋਲ ਜਾਂਦਾ ਤੇ ਔਰਤ ਨੂੰ ਕਹਿੰਦਾ ਕਿ ਉਹ ਇੱਕ ਵੱਡੇ ਅਖਬਾਰ ਦਾ ਪੱਤਰਕਾਰ ਹੈ ਤੇ ਉਹਨਾਂ ਦੀ ਬੇਟੀ ਦੇ ਨਾਲ ਜੋ ਕੁਝ ਵੀ ਹੋਇਆ ਸਭ ਕੁਝ ਜਾਣਨ ਦੇ ਲਈ ਆਇਆ ਹੈ। ਇਸ ਤੋਂ ਬਾਅਦ ਉਹਨਾਂ ਦੀ ਬੇਟੀ ਦੇ ਨਾਲ ਜੋ ਕੁਝ ਵੀ ਹੋਇਆ ਉਹ ਆਪਦੇ ਅਖਬਾਰ ਦੇ ਵਿੱਚ ਪ੍ਰਕਾਸ਼ਿਤ ਕਰੇਗਾ ਤੇ ਉਹਨਾਂ ਦੇ ਬੇਟੀ ਨਾਲ ਜੋ ਕੁਝ ਵਾਪਰਿਆ ਹੈ, ਉਸ ਦੀ ਘਟਨਾ ਬਾਰੇ ਤਾਂ ਕਿ ਲੋਕਾਂ ਨੂੰ ਜਾਣਕਾਰੀ ਹੋ ਸਕੇ। ਉਹ ਮਹਿਲਾ ਜਿਹੜੀ ਉਹ ਨਾ ਪੱਤਰਕਾਰ ਦੇ ਮੂੰਹ ਬੰਨੀ ਦੇਖਦੀ ਰਹਿੰਦੀ ਹੈ, ਬੋਲਦੀ ਕੁਛ ਨਹੀਂ ਹੈਗੀ ਵਿਚਾਰੀ। ਕੁਝ ਸਮੇਂ ਬਾਅਦ ਨਾ ਉਹ ਮਹਿਲਾ ਜਿਹੜੀ ਆਪਦੇ ਘਰ ਦੇ ਵੱਲੋਂ ਉਹਦੇ ਇੱਕ ਦਰਖਤ ਲੱਗਿਆ ਹੋਇਆ ਹੁੰਦਾ, ਉਹਦੇ ਬੰਨੀ ਇਸ਼ਾਰਾ ਕਰ ਦਿੰਦੀ ਹੈ। ਤਾਂ ਪੱਤਰਕਾਰ ਹੈ ਜਿਹੜਾ ਨਹੀਂ ਸਮਝ ਪਾਉਂਦਾ। ਉਹ ਕਹਿੰਦਾ ਕਿ ਮਾਤਾ ਜੀ, ਵੀ ਮੈਂ ਤੁਹਾਡਾ ਇਸ਼ਾਰਾ ਸਮਝ ਨਹੀਂ ਪਾਇਆ, ਵੀ ਜੋ ਗੱਲ ਹੈਗੀ ਹੈ ਤੁਸੀਂ ਮੈਨੂੰ ਖੁੱਲ੍ਹ ਕੇ ਦੱਸ ਦਿਓ। ਮਾਤਾ ਜੀ ਨੇ ਜਿਹੜੇ ਉਹ ਬੜੇ ਨਾ ਢਿੱਲੇ ਸਵਰ ਦੇ ਵਿੱਚ ਕਹਿੰਦੇ ਆ, ਕਹਿੰਦੇ ਵੀ ਤੁਹਾਨੂੰ ਉਹ ਦਰਖਤ ਹੈ ਜਿਹੜਾ ਨਜ਼ਰ ਆ ਰਿਹਾ ਹੈ? ਪੱਤਰਕਾਰ ਕਹਿੰਦਾ, ਹਾਂਜੀ ਨਜ਼ਰ ਆ ਰਿਹਾ ਹੈ। ਕਹਿੰਦੀ ਵੀ ਉਹ ਜਿਹੜਾ ਦਰਖਤ ਹੈ ਉਹਦੇ